ਅੱਜ ਅਸੀਂ ਤੁਹਾਨੂੰ ਗੁਰਦੁਆਰੇ ਵਿਖੇ ਲੈ ਕੇ ਪਹੁੰਚੇ, ਜਿੱਥੇ ਕਿ ਇੱਕ ਪ੍ਰੋਗਰਾਮ ਜਿਹੜਾ ਹੈ ਇਸ gurudwara sahib ਦੇ ਵਿੱਚ ਕੀਤਾ ਜਾ ਰਿਹਾ ਹੈ। ਕਾਰਨ ਹੈ ਲੋ- ਬੱਚਿਆਂ ਨੂੰ ਜਿਹੜਾ ਹੈ ਗੁਰਸਿੱਖੀ ਨਾਲ ਜੋੜਨ ਦਾ, ਕਿਉਂਕਿ ਕਿਤੇ ਨਾ ਕਿਤੇ ਆਪਾਂ ਜਿਹੜਾ ਵੈਸਟਰਨ ਕਲਚਰ ਅਪਣਾਈ ਜਾ ਰਹੇ ਨੇ ਤੇ ਉਹ ਦੂਜੇ ਪਾਸੇ ਆਪਣਾ ਜਿਹੜਾ ਆਪਣਾ ਸੱਭਿਆਚਾਰ, ਆਪਣਾ ਕਲਚਰ ਜਿਹੜੇ ਨੇ ਭੁੱਲਦੇ ਹੋਏ ਨਜ਼ਰ ਆ ਰਹੇ ਨੇ। ਸੋ ਅੱਜ ਸਾਡੇ ਨਾਲ ਜਨਰਲ ਸੈਕਟਰੀ ਜਿਹੜੇ ਜਸਪਾਲ ਸਿੰਘ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Gobind Singh study circle Ludhiana zone ਵੱਲੋਂ ਇਹ ਜੋ ਯੁਵਕ ਮੁਕਾਬਲੇ ਹਨ, ਕਾਲਜਾਂ ਦੇ ਯੁਵਕ ਮੁਕਾਬਲੇ ਕਰਵਾਏ ਜਾ ਰਹੇ ਹਨ।
ਹੂੰ
ਇਹ ਹਰ ਸਾਲ ਅ, ਕਿਸੇ ਨਾ ਕਿਸੇ ਕਾਲਜ ਵਿੱਚ ਜਾਂ gurudwara sahib ਵਿੱਚ ਕਰਵਾਏ ਜਾਂਦੇ ਹਨ।
ਹੂੰ ਹੂੰ
ਇਹਦੇ ਵਿੱਚ ਤਕਰੀਬਨ ਲੁਧਿਆਣਾ ਜ਼ਿਲ੍ਹੇ ਦੇ ਪੰਦਰਾਂ ਤੋਂ ਵੀਹ ਕਾਲਜ ਹਿੱਸਾ ਲੈਂਦੇ ਹਨ। ਇਹਦੇ ਵਿੱਚ ਗੁਰਬਾਣੀ ਗਾਇਨ ਮੁਕਾਬਲੇ, ਕਵਿਤਾ ਮੁਕਾਬਲੇ ਤੇ ਭਾਸ਼ਣ ਮੁਕਾਬਲੇ ਕਰਵਾਏ ਜਾਂਦੇ ਹਨ।
ਸਰ, ਕਾਰਨ ਕੀ ਹੈ ਕਿ ਇਸ ਤਰੀਕੇ ਦੇ ਮੁਕਾਬਲੇ ਜਿਹੜੇ ਨੇ ਕਰਵਾਏ ਜਾ ਰਹੇ ਨੇ?
ਇਹ ਸਿਰਫ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਲਈ ਔਰ ਖਾਸ ਕਰਕੇ ਜਿਹੜਾ ਪੰਜਾਬ ਦਾ ਸਾਡਾ ਕਲਚਰ ਹੈ, ਉਹਦੇ ਨਾਲ ਜੋੜਨ ਵਾਸਤੇ ਅਸੀਂ ਇਹ ਮੁਕਾਬਲੇ ਕਰਵਾਉਂਦੇ ਹਾਂ, ਕਿਉਂਕਿ ਅੱਜ ਕੱਲ੍ਹ ਆਮ ਤੌਰ 'ਤੇ ਜਿਹੜੇ ਯੁਵਕ ਮੇਲੇ ਹੋ ਰਹੇ ਹਨ ਕਾਲਜਾਂ ਵਿੱਚ, ਉਹਦੇ ਵਿੱਚ ਵੈਸਟਰਨ ਕਲਚਰ ਬਹੁਤ ਪ੍ਰਭਾਵਿਤ ਕਰ ਰਿਹਾ ਹੈ।
ਹੂੰ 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 ਬਿਲਕੁਲ।
ਅਸੀਂ ਸਿਰਫ ਤੇ ਸਿਰਫ ਆਪਣੇ ਇਹ ਜੇ ਮੁਕਾਬਲੇ ਕਰਵਾ ਰਹੇ ਹਾਂ ਤੇ ਉਹਦੇ ਲਈ ਅਸੀਂ ਬੱਚਿਆਂ ਨੂੰ ਆਪਣੇ ਵਿਰਸੇ ਔਰ ਖਾਸ ਕਰਕੇ ਆਪਣਾ ਜੋ ਅਮੀਰ ਵਿਰਸਾ ਹੈ, ਉਹਦੇ ਨਾਲ ਜੋੜਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਔਰ ਇਹ ਪਿਛਲੇ ਪੰਜਾਹ ਸਾਲਾਂ ਤੋਂ ਲਗਾਤਾਰ ਕਿਸੇ ਨਾ ਕਿਸੇ ਕਾਲਜ ਦੇ ਵਿੱਚ ਜਾਂ gurudwara sahib ਵਿੱਚ ਹੋ ਰਹੇ ਹਨ।
ਜੀ, ਤੇ ਸਰ ਦੱਸੋਗੇ ਅੱਜ ਜਿਹੜੇ ਕਿੰਨੇ ਕੁ ਕਾਲਜ ਦੇ ਬੱਚਿਆਂ ਨੇ ਜਿਹੜਾ ਪਾਰਟਿਸਿਪੇਟ ਕੀਤਾ ਹੋਇਆ ਤੇ ਕਿੰਨੇ ਕੁ ਜਿਹੜੇ ਬੱਚੇ ਨੇ ਇੱਥੇ ਪਹੁੰਚੇ ਹੋਏ ਨੇ?
ਇਹ ਤਕਰੀਬਨ ਚੌਦਾਂ ਕਾਲਜਾਂ ਦੇ ਸੌ ਦੇ ਕਰੀਬ ਸਾਡੇ ਕੋਲ ਬੱਚੇ ਪਹੁੰਚੇ ਹੋਏ ਹਨ, ਜਿਹੜੇ ਗੁਰਬਾਣੀ ਗਾਇਨ, ਕਵਿਤਾ ਤੇ ਭਾਸ਼ਣ ਮੁਕਾਬਲੇ 'ਚ ਹਿੱਸਾ ਲੈ ਰਹੇ ਹਨ।
ਹੂੰ ਜੀ।
ਇਹਦੇ ਵਿੱਚ ਅਲੱਗ-ਅਲੱਗ ਅਸੀਂ ਜੱਜ ਸਾਹਿਬਾਨ ਰੱਖੇ ਹਨ। ਬਹੁਤ ਹੀ ਐਕਸਪਰਟ ਸਾਡੇ ਕੋਲ ਪ੍ਰੋਫੈਸਰ ਇੰਦਰਜੀਤ ਕੌਰ, ਅ, ਕਮਰ ਅ, ਅੰਮ੍ਰਿਤਪਾਲ ਸਿੰਘ ਜੀ, ਸਤਿੰਦਰ ਕੌਰ ਜੀ, ਇਹ ਸਾਰੇ ਹੀ ਲੈਕਚਰਰ ਹਨ, ਮਿਊਜ਼ਿਕ ਦੇ ਐਕਸਪਰਟ ਹਨ, ਜਿਹੜੇ ਗੁਰਬਾਣੀ ਗਾਇਨ ਮੁਕਾਬਲਿਆਂ ਦੇ ਅ, ਜੱਜ ਸਾਹਿਬਾਨ ਹਨ।
ਹਾਂ। ਹੂੰ ਹੂੰ
ਇਸ ਤੋਂ ਇਲਾਵਾ ਸਾਡੇ ਕੋਲ ਜੋ ਪ੍ਰੋਫੈਸਰ ਦਰਸ਼ਨ ਸਿੰਘ ਜੀ, ਭੁਪਿੰਦਰ ਸਿੰਘ ਜੀ ਤੇ ਗੁਰਨਾਮ ਸਿੰਘ ਜੀ, ਇਹ ਸਾਰੇ ਹੀ ਟੀਚਿੰਗ ਲਾਈਨ ਤੋਂ ਸੰਬੰਧ ਰੱਖਦੇ ਹਨ।
ਹੂੰ ਹੂੰ
ਇਹ ਜੱਜ ਸਾਹਿਬਾਨ ਹਨ ਕਵਿਤਾ ਤੇ ਭਾਸ਼ਣ ਮੁਕਾਬਲਿਆਂ ਦੇ।
ਹੁਣ ਦੱਸੂਗੇ ਕਿ ਕਦੋਂ ਤੋਂ ਤੁਸੀਂ ਇਸ ਅ, ਉਪਰਾਲਾ ਜਿਹੜੇ ਕਰਦੇ ਹੋਏ ਨਜ਼ਰ ਆ ਰਹੇ ਹੋ, ਤੇ ਕਿੰਨੇ ਟਾਈਮ ਤੋਂ ਤੁਸੀਂ ਜਿਹੜੇ ਜੁੜੇ ਹੋਏ ਹੋ?
ਮੈਡਮ, ਮੈਂ ਤਿੰਨ ਚਾਰ ਸਾਲ ਹੋ ਗਏ ਆਪਣੀ ਗੁਰਬਾਣੀ ਨਾਲ ਬੱਚਿਆਂ ਨੂੰ ਜੋੜਦੇ ਹਾਂ ਤੇ ਅਸੀਂ ਇੱਥੇ ਗੁਰੂ ਗੋਬਿੰਦ ਸਟੱਡੀ ਸਰਕਲ, ਬਾਬਾ ਦੀਪ ਸਿੰਘ ਕਮੇਟੀ, ਮਤਲਬ ਮੈਂ ਆਲ ਇਨ ਵਨ, ਮਤਲਬ ਹਰ gurudwara sahib ਨਾਲ ਜਿਹੜੇ ਵੀ ਜਿੱਥੋਂ ਵੀ ਮਤਲਬ ਸੁਨੇਹਾ ਆਉਂਦਾ, ਆਪਾਂ ਉੱਥੇ ਜਾਈਦਾ। ਬੱਚਿਆਂ ਨੂੰ ਗੁਰਬਾਣੀ, ਕੀਰਤਨ, ਕਵਿਤਾਵਾਂ, ਭਾ- ਆਪਾਂ ਸਾਖੀ ਸਭ ਕੁਝ ਸਿਖਾਉਂਦੇ ਆਪਾਂ ਬੱਚਿਆਂ ਨੂੰ।
ਤੇ ਜਦੋਂ ਇਹ ਮਤਲਬ ਕੋਈ ਟ੍ਰੇਨਿੰਗ ਦਿੰਦੇ ਹੋ ਵਿਸ਼ੇਸ਼ ਤੌਰ ਤੇ ਕਿ ਲੈਕਚਰ ਦਿੰਦੇ ਹੋ?
ਨਹੀਂ, ਅਸੀਂ ਟ੍ਰੇਨਿੰਗ ਦਿੰਦੇ ਹਾਂ ਬੱਚਿਆਂ ਨੂੰ। ਅਸੀਂ ਗੁਰੂ ਗੋਬਿੰਦ ਸਟੱਡੀ ਸਰਕਲ ਤਿੰਨ ਤੋਂ ਸੱਤ ਵਜੇ ਤੱਕ ਬੱਚਿਆਂ ਨੂੰ ਤਬਲਾ, ਹਾਰਮੋਨੀਅਮ, ਗਿਟਾਰ ਸਭ ਕੁਝ ਸਿਖਾਉਂਦੇ ਹਾਂ।
ਤੇ ਦੱਸੋਗੇ ਕਿਹੜੀ ਉਮਰ ਤੋਂ ਲੈ ਕੇ ਕਿਹੜੀ ਉਮਰ ਤੱਕ ਦੇ ਬੱਚੇ ਜਿਹੜੇ ਹੁੰਦੇ ਨੇ ਉਹ ਸਿੱਖਦੇ ਨੇ?
ਮੈਡਮ, ਇਹ 'ਚ ਅਸੀਂ ਉਮਰ ਕੋਈ ਨਹੀਂ ਕੀਤੀ ਹੋਈ। ਪੰਜ ਪੰਜ ਸਾਲ ਤੋਂ ਬੱਚੇ ਜਾਂ ਚਾਰ ਸਾਲ ਤੋਂ ਲੈ ਕੇ ਪੱਚੀ ਤੀਹ ਸਾਲ ਤੱਕ ਜਾਂ ਵੱਡੇ ਵੀ, ਜਿਨ੍ਹਾਂ ਦੀ ਖੁਆਇਸ਼ ਹੈ ਵੀ ਅਸੀਂ ਸਿੱਖਣਾ ਹੈ, ਕੁਝ ਸਿੱਖਣਾ ਹੈ ਤਬਲਾ, ਹਾਰਮੋਨੀਅਮ, ਉਹ ਵੀ ਸਾਡੇ ਨਾਲ ਜੁੜ ਸਕਦੇ ਨੇ ਜੀ।
ਮੈਮ, ਹਫਤੇ 'ਚ ਇੱਕ ਅੱਧਾ ਦਿਨ ਰੱਖਿਆ ਹੋਇਆ ਕਿ ਨਿਤ ਰੋਜ਼ ਹੀ ਸਿਖਾਉਂਦੇ ਹੋ?
ਨਹੀਂ ਜੀ, ਅਸੀਂ ਮੰਡੇ ਤੋਂ ਲੈ ਕੇ ਸੈਟਰਡੇ ਤੱਕ ਰੱਖਿਆ, ਅਸੀਂ ਸੰਡੇ ਹੀ ਆਫ ਕਰਦੇ ਹਾਂ।
ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਅਵੇਅਰ ਕਰਦਾ।
ਜੀ।
ਸਾਡਾ mission Guru Gobind Singh study circle ਦਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਨੂੰ, ਜਿਹੜੀਆਂ ਕਿ ਸਰਵਦੇਸੀ ਨੇ, ਸਰਵਕਾਲੀ ਨੇ, ਹਮੇਸ਼ਾ ਜੁਗਾਂ ਜੁਗਾਂਤਾਂ ਤੱਕ ਰਹਿਣ ਵਾਲੀਆਂ ਨੇ, ਉਹਨਾਂ ਸਿੱਖਿਆਵਾਂ ਦੇ ਵਿੱਚੋਂ ਅਸੀਂ ਬੱਚਿਆਂ ਨਾਲ ਸਾਂਝੀਆਂ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਨਸ਼ਿਆਂ ਬਾਰੇ ਕੀ ਕਹਿੰਦੇ ਨੇ, ਇਸਤਰੀ ਦੀ ਜਾਤੀ ਬਾਰੇ ਕੀ, ਜਾਤ ਪਾਤ ਬਾਰੇ ਕੀ, ਸਾਰੇ ਪੱਖਾਂ ਤੋਂ ਗੁਰਬਾਣੀ ਦੇ ਨਾਲ ਸੰਬੰਧਿਤ ਸ਼ਬਦ ਦੱਸ ਕੇ ਉਹਨਾਂ ਨੂੰ ਕਨਵਿੰਸ ਕਰਦੇ ਹਾਂ ਔਰ ਜੇ ਟਿਕਾ ਕੇ, ਔਰ ਬੱਚੇ ਨੇ ਜਿਹੜੇ ਉਹ ਇਸ ਤਰ੍ਹਾਂ ਟਿਕ ਕੇ ਬੈਠ ਜਾਂਦੇ ਨੇ ਜਿਵੇਂ ਮਧੂਮੱਖੀ ਮਖਿਆਲ ਦੇ ਉੱਤੇ ਬੈਠੀ, ਔਰ ਟਿਕ ਕੇ ਸੁਣਦੇ ਨੇ।
ਜੀ। ਹੂੰ। ਜੀ। ਕਿਆ? ਹਾਂ।
ਕਿਉਂਕਿ ਦੇਖੋ, ਮਾਫ ਕਰਨਾ, ਗੁਰਦੁਆਰਿਆਂ ਦੇ ਵਿੱਚ ਕਥਾ ਕੀਰਤਨ ਵੇਲੇ ਦਸ ਦਸ ਵੀਹ ਵੀਹ ਬੰਦੇ ਮਸਾਂ ਹੁੰਦੇ ਨੇ, ਪਰ ਸਾਡੇ ਕੋਲ ਤਿੰਨ ਤਿੰਨ ਚਾਰ ਚਾਰ ਸੌ ਬੱਚਾ, ਹਜ਼ਾਰ ਹਜ਼ਾਰ ਬੱਚਾ ਸਕੂਲਾਂ ਦਾ ਇਕੱਠਾ ਹੋ ਕੇ ਚੰਗੀਆਂ ਗੱਲਾਂ ਸੁਣਦਾ ਹੈ।
ਜੀ। ਹਾਂ।
ਅਸੀਂ ਉਹਨਾਂ ਨੂੰ ਇਹੀ ਦੱਸਦੇ ਹਾਂ ਕਿ ਪਰਮਾਤਮਾ ਗੁਣਾਂ ਦਾ ਸੰਗ੍ਰਹਿ ਹੈ, ਸਭ ਗੁਣ ਤੇਰੇ ਮੈਂ ਨਾਹੀ ਕੋਈ, ਬਿਨ ਗੁਣ ਕੀਤੇ ਪਰਮੇ।
ਹਾਂ। ਹੂੰ।
ਪਿਆਰੇ ਬੱਚਿਓ, ਜਦੋਂ ਤੁਹਾ- ਤੁਸੀਂ ਇਹਨਾਂ ਗੁਣਾਂ ਨੂੰ ਆਪਣੇ ਅੰਦਰ ਸੰਚਾਰ ਕਰ ਲਓਗੇ, ਤੁਸੀਂ ਹੀ ਰੱਬ ਦਾ ਰੂਪ ਬਣ ਜਾਓਗੇ।
ਹੂੰ। ਹੂੰ।
ਇਸ ਤਰ੍ਹਾਂ ਬੱਚੇ ਨੇ ਜਿਹੜੇ ਬਹੁਤ ਹੀ, ਫਿਰ ਅਸੀਂ ਫੀਡਬੈਕ ਲੈ ਕੇ ਉਹਨਾਂ ਤੋਂ ਕੁਐਸਚਨ ਪੁੱਛਦੇ ਹਾਂ, ਫਿਰ ਬੜੇ ਐ ਤੋਤਿਆਂ ਵਾਂਗ ਜਵਾਬ ਦਿੰਦੇ ਨੇ।
ਹੂੰ। ਹੂੰ।
ਫਿਰ ਸਟੇਜ 'ਤੇ ਬੁਲਾ ਕੇ ਅਸੀਂ ਉਹ ਤੋਂ ਸਾਰੇ ਸੈਮੀਨਾਰ ਦਾ ਉਹਨਾਂ ਤੋਂ ਮੁਲਾਂਕਣ ਕਰਦੇ ਹਾਂ ਵੀ ਤੁਸੀਂ ਦੱਸੋ ਇਹ ਲੈਕਚਰ ਤੁਹਾਨੂੰ ਕਿਵੇਂ ਲੱਗੇ।
ਹਾਂ। ਹੂੰ। ਜੀ।
ਇਸ ਤਰ੍ਹਾਂ ਅਸੀਂ ਗੁਰੂ ਗੋਬਿੰਦ ਸਿੰਘ ਸਰਕਲ ਦੀਆਂ ਸੇਵਾਵਾਂ, ਸਿੱਖ ਮਿਸ਼ਨਰੀ ਕਾਲਜ ਦੀਆਂ ਸੇਵਾਵਾਂ ਦੁਆਰਾ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਾਸ ਹਜ਼ਾਰਾਂ ਇਹੋ ਜਿਹੇ ਸੈਮੀਨਾਰ ਅਤੇ ਕਥਾ ਜਿਹੜੇ ਸਮਾਗਮ ਕਰ ਚੁੱਕਿਆ ਔਰ ਅਜੇ ਵੀ ਇਸ ਉਮਰ ਦੇ ਵਿੱਚ ਅਣਥੱਕ ਸੇਵਾ ਕਰੀ ਜਾ ਰਹੇ।
ਹੂੰ।
ਅਸੀਂ ਸਟੱਡੀ ਸਰਕਲ ਦੇ ਨਾਲ ਜੁੜੇ ਹੋਏ ਹਾਂ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਜਿਸ ਦਾ ਕਿ ਮੁੱਖ ਏਮ ਆ ਗੁਰੂ ਨਾਨਕ ਦੇਵ ਜੀ ਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਨੂੰ ਘਰ ਘਰ ਪਹੁੰਚਾਉਣਾ ਤੇ ਬੱਚਿਆਂ ਦੇ ਵਿੱਚ ਪਹੁੰਚਾਉਣਾ। ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਉਪਰਾਲਾ ਕੀਤਾ ਗਿਆ, ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਤਿਆਰ ਕੀਤਾ ਜਾਂਦਾ, ਬੱਚਿਆਂ ਨੂੰ ਇਸ ਬਾਰੇ ਅਵੇਅਰ ਕੀਤਾ ਜਾਂਦਾ, ਫਿਰ ਉਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾਏ ਜਾਂਦੇ ਨੇ। ਭਾਸ਼ਣ ਮੁਕਾਬਲਾ ਹੋ ਗਿਆ, ਕਵਿਤਾ ਮੁਕਾਬਲਾ ਹੋ ਗਿਆ, ਕੀਰਤਨ ਮੁਕਾਬਲਾ ਹੋ ਗਿਆ, ਤਾਂ ਕਿ ਜਿਹੜੇ ਬੱਚੇ ਨੇ, ਦੇਖੋ ਜਿਹੜੇ ਬੱਚੇ ਨੇ ਇਹੀ ਕੱਲ੍ਹ ਦਾ ਸਮਾਜ ਆ। ਆਪਾਂ ਜਿਹੋ ਜਿਹਾ ਸਮਾਜ ਬਣਾਉਣਾ ਚਾਹੁੰਦੇ ਹਾਂ, ਆਪਾਂ ਉਹੋ ਜਿਹੀ ਸਿੱਖਿਆ ਬੱਚਿਆਂ ਨੂੰ ਦਿੱਤੀ ਜਾਵੇ, ਬੱਚਿਆਂ ਨੂੰ ਜੋੜਿਆ ਜਾਵੇ, ਤਾਂ ਆਪਾਂ ਕੱਲ੍ਹ ਵਧੀਆ ਸਮਾਜ ਬਣਾ ਸਕਦੇ ਹਾਂ।
ਹੂੰ ਬਿਲਕੁਲ।
ਜਿਸ ਤਰ੍ਹਾਂ ਅੱਜ ਕੱਲ੍ਹ ਸਮਾਜ ਦੇ ਵਿੱਚ ਨਸ਼ਿਆਂ ਦਾ ਹੋ ਗਿਆ, ਹੋਰ ਸਮਾਜਿਕ ਕੁਰੀਤੀਆਂ ਨੇ, ਬੱਚਿਆਂ ਨੂੰ ਸਿੱਖੇ ਸਿੱਖਿਅਤ ਕੀਤਾ ਜਾਵੇ ਤਾਂ ਜਿਹੜੀਆਂ ਇਹ ਸਮਾਜਿਕ ਕੁਰੀਤੀਆਂ ਨੇ, ਨਸ਼ਿਆਂ ਤੋਂ ਬਚਿਆ ਜਾ ਸਕਦਾ ਅਤੇ ਵਧੀਆ ਵਧੀਆ ਸਮਾਜ ਬਣ ਸਕਦਾ।
ਹੂੰ
ਇਹ ਜਿਹੜੀ ਗੁਰਬਾਣੀ ਆ, ਇਹ ਸਭ ਦੀ ਸਾਂਝੀ ਆ, ਇੱਕ ਲਈ ਨਹੀਂ, ਤਾਂ ਕਿ ਪੂਰੇ ਸਮਾਜ ਦੇ ਵਿੱਚ ਇਹਦੀਆਂ ਸਿੱਖਿਆਵਾਂ ਨੂੰ ਜਾਂ ਇਹਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਫੈਲਾਇਆ ਜਾਵੇ, ਬੱਚੇ ਧਾਰਨ ਕਰਨ ਤਾਂ ਕੱਲ੍ਹ ਨੂੰ ਵਧੀਆ ਸਮਾਜ ਬਣ ਸਕੇ।
ਹੂੰ।